ਆਹ ਸਾਹਮਣੇ ਡਿਜ਼ਾਈਨ ਲੱਗੇ ਹੋਏ ਆ। ਆਹ ਦੇਖੋ। ਇਹ ਕਈਆਂ ਜਣੇ ਪੁੱਛਣਾ ਵੀ ਕਿੱਥੋਂ ਮੰਗਵਾਏ, ਮੀਸ਼ੋ ਐਪ ਤੋਂ ਮੰਗਵਾਏ। ਇਹਦਾ ਨਾਮ ਨਹੀਂ ਮੈਨੂੰ ਪਤਾ ਕੀ ਆ ਵੀ, ਇਹ ਤੇ ਸੰਦੀਪ ਨੂੰ ਪਤਾ ਹੋਊਗਾ ਵੀ ਕੀ ਨਾਮ ਆ। ਤੇ ਇਵੇਂ ਕਰਕੇ ਆਹ ਕੱਪੜੇ ਬੜੇ ਸੋਹਣੇ ਤੈਅ ਲੱਗ ਜਾਂਦੇ ਇਵੇਂ। ਆਹ ਡੇਲੀ ਵੇਅਰ ਜਿਹੜੇ ਸਾਈਡ ਤੇ ਰੱਖ ਲਏ ਤੇ ਜਿਹੜੇ ਕਦੀ ਕਦੀ ਪਾਉਣੇ ਉਹ ਇਦਾਂ ਰੱਖ ਲਏ ਆ। ਆਹ ਕਲਰ ਹੋਰ ਕੋਈ ਆ ਤੇ ਪਰ ਡਿਜ਼ਾਈਨ ਕੁਝ ਐਵੇਂ ਸੇਮ ਹੀ ਆ, ਕਲਰ ਬਸ ਚੇਂਜ ਆ, ਹੋਰ ਕੁਝ ਨਹੀਂ ਆ। ਉਹ ਕਰਨ ਕੀ ਡਈ? ਕਰ ਦੋ ਕੰਮ ਇਹਦਾ। ਮੈਡਮ ਆਏ ਘਰੇ ਤੇ ਮੈਡਮ ਨੂੰ ਮੈਂ ਕਿਹਾ ਦਿਖਾ ਦਈਏ ਕਲੌਕ। ਸੋਹਣਾ। ਮੈਂ ਹਰਗੁਣ ਤੈਨੂੰ ਮਾਰਨਾ ਹੀ। ਸੋਹਣਾ ਨਾ। ਇੱਥੋਂ ਵੇਖੀਏ, ਪੱਖੇ ਲੈਣੇ ਆ ਦੋ। ਦੁਕਾਨ ਕੋਈ ਬੜੀ ਵੱਡੀ ਆ, ਇਹੋ ਹੀ ਪੱਖਿਆਂ ਦੀ, ਇਹਦੇ ਅੰਦਰ ਪੱਖਾ ਬੜਾ ਲੱਗਾ, ਇਹੋ ਹੀ ਆ, ਇਹੋ ਹੀ, ਇਹੋ ਹੀ। ਇੱਥੋਂ ਹੀ ਆਪਾਂ ਇੱਥੋਂ ਛੱਤ ਵਾਲੇ ਪੱਖੇ ਲੈ ਲਈਏ ਸਲੂਨ ਵਾਸਤੇ, ਰਿਮੋਟ ਕੰਟਰੋਲ ਲਵਾਂਗੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਹੁਣ ਪੱਖੇ ਲੈਣ ਵਾਸਤੇ ਆਏ ਆ। ਆਹ ਸਾਹਮਣੇ ਡਿਜ਼ਾਈਨ ਲੱਗੇ ਹੋਏ ਆ। ਆਹ ਦੇਖੋ।
ਇਹ ਆਪਣਾ ਲਗਾ ਲਓ।
ਇਹ ਕਿੰਨੇ ਇੰਚੀ ਹੁੰਦਾ ਆ? 56?
48 ਇੰਚ। 56 ਨਹੀਂ ਜੀ ਬਣਦੇ ਇੰਨਾ ਚ ਵੀ ਰਿਮੋਟ 'ਚ ਕੋਈ ਵੀ ਪੱਖਾ।
ਅੱਛਾ ਅੱਛਾ।
ਸਾਰੇ 48 ਆਉਂਦੇ ਜੀ।
ਅੱਛਾ ਅੱਛਾ, 48।
ਇਹ 6000 ਦੀ ਰੇਂਜ 'ਚ ਹੈ। ਉਸ ਤੋਂ ਇਲਾਵਾ ਇੱਕ ਆਹ ਮਾਡਲ ਆ ਜਾਏਗਾ ਜੀ। ਇਹ ਆਪਣਾ 3000 ਦੇ, 3000 3500 ਦੀ ਰੇਂਜ ਦੇ ਵਿੱਚ ਆ ਜਾਣਾ ਜੀ। ਡਸਟ ਫ੍ਰੀ ਨਾਲੇ ਹੁੰਦਾ ਹੈ ਸਾਰਾ, ਮਿੱਟੀ ਘੱਟਾ ਨਹੀਂ ਜੀ ਜੰਮੇਗਾ। ਤੇ ਤੁਹਾਡੇ ਵੁਡਨ ਦੀ ਫਿਨਿਸ਼ ਹੋਵੇ, ਅਲਮਾਰੀ ਹੋਵੇ, ਕਿਸੇ ਤਰ੍ਹਾਂ ਨਾਲ ਮੈਚ ਹੋ ਜਾਏਗਾ ਜੀ।
ਨਾ ਨਾ, ਆਹ ਕਲਰ ਹੋਰ ਕੋਈ ਆ ਤੇ ਪਰ ਡਿਜ਼ਾਈਨ ਕੁਝ ਐਵੇਂ ਸੇਮ ਹੀ ਆ, ਕਲਰ ਬਸ ਚੇਂਜ ਆ, ਹੋਰ ਕੁਝ ਨਹੀਂ ਆ।
ਉਹ ਤਾਂ ਮੈਂ ਉਹਨਾਂ ਨੂੰ ਕਿਹਾ ਸੀ ਲਾ ਕੇ ਰੱਖੋ।
ਆਹ ਲਓ ਮਹਾਰਾਜ।
ਅੱਛਾ, ਇਹ ਬਾਊ ਜੀ ਲਿਆਂਦਾ ਜੇ?
ਹੋਰ ਲਿਆਂਦਾ ਜੀ। ਅਸੀਂ ਵੀ ਕੋਈ ਬਿੱਲ ਬਣਾ ਦੀ ਥੋੜਾ ਜਿਹਾ। ਹੈਂ, ਵੇਖੋ।
ਇਹ ਕੰਮ।
ਲੈ ਵੀ ਬਣ ਗਈ ਗੱਲ।
ਵਧੀਆ।
ਪਸੰਦ ਹੁੰਦੀ ਕਿ ਪਸੰਦ ਹੁੰਦੀ? ਹਰਗੁਣ ਠੀਕ ਨਹੀਂ ਆ, ਉਹਦੇ ਜੋਗੀ ਦਵਾਈ ਲਿਆਂਦੀ ਤੇ ਨਾਲੇ ਅਮਰੂਦ ਲਿਆਂਦੇ। ਹੁਣ ਚੱਲਿਆ ਮੈਂ ਦੁੱਧ ਲੈਣ ਵਾਸਤੇ, ਚਾਹ ਬਣਾਉਣੀ ਆ।
ਅੱਜ ਡੈਡੀ ਪਲਾਟ ਦੇ ਵਿੱਚ ਹਲਦੀ ਡੇ ਆ ਪੁੱਟਣ, ਇਕੱਲੇ ਲੱਗੇ ਹੋਏ ਆ। ਤੇ ਮੰਮੀ ਵੀ ਗਏ ਉਦਾਂ, ਰੋਟੀ ਘਰੇ ਨਹੀਂ ਖਾਣ ਆਏ ਜੀ ਉਹ। ਉਹਨਾਂ ਨੇ ਉੱਥੇ ਮੰਮੀ ਨਾਲ ਲੈ ਗਏ ਆ ਰੋਟੀ ਤੇ ਉਹ ਉੱਥੇ ਖਾਣਗੇ ਆਪਣੇ ਪਲਾਟ 'ਚ ਹੀ। ਅੱਜ ਪਤਾ ਲੱਗੇ ਨਾ, ਮੈਂ ਕਹਿਣਾ ਘਰਦਿਆਂ ਨੂੰ ਪਤਾ ਲੱਗੇ ਵਾਹਵਾ ਮੁੰਡਾ ਕੰਮ ਕਰਦਾ, ਮਿਹਨਤੀ ਹੈ ਮੁੰਡਾ। ਹੈਂ, ਆਹੋ 4 ਕੁ ਦਿਨ ਹੋ ਗਏ, ਉਹ ਸੋਚਣ ਡੇ ਵੀ ਲਿਬੜ ਲੁਬੜ ਕੇ ਨਹੀਂ ਆਇਆ, ਕੰਮ ਕੁਮ ਹੈ ਨਹੀਂ ਲੱਗਦਾ। ਪਤਾ ਲੱਗੇ ਦੂਰ ਦੂਰ ਕੰਮ ਮਾਰੋ ਮਾਰ ਕੰਮ ਚੱਲਣ ਡਿਆ। ਠੀਕ ਆ, ਬੜੇ ਵਧੀਆ ਨਾਲ। ਅਸੀਂ ਲੈਣ ਆਏ ਜੀਨਾਂ, ਠੀਕ ਆ, ਇਹ ਨਵਾਂ ਮਾਲ ਆਇਆ ਵਾ ਤੇ ਜੀਨਾਂ ਦੀ ਕੁਆਲਿਟੀ ਚੈੱਕ ਕਰੋ ਤੁਸੀਂ ਜਰਾ। ਆਹ ਵੇਖੋ, ਆਹ ਕਿੰਨੀ ਪਿਆਰੀ ਜੀਨ ਆ। ਵੇਖੋ, ਕੱਪੜਾ ਵੀ ਮੈਂ ਕਹਿੰਦਾ ਨਜ਼ਾਰੇਦਾਰ ਆ ਇਹਦੇ। ਆਹ ਦੇਖੋ, ਤੇ ਦੁਕਾਨ ਹੈਗੀ ਆ ਪੰਜ ਕਰਾਈਆਂ ਵਾਲੀ ਸਾਈਡ ਤੇ। ਤੁਹਾਨੂੰ ਮੈਂ ਬਾਹਰੋਂ ਮੱਥਾ ਵਿਖਾ ਦੇਣਾ ਜੇ ਕਿਸੇ ਨੇ ਆਉਣਾ ਹੋਵੇ ਤੇ, ਠੀਕ ਆ, ਆ ਸਕਦੇ ਜੀ। ਵਿਖਾਵਾਂ ਤੁਹਾਨੂੰ ਆ ਜੇ, ਆਓ ਇੰਸਟਾਗ੍ਰਾਮ ਦੀ ਆਈਡੀ ਵੀ ਹੈਗੀ ਜਾ ਜੇ, ਠੀਕ ਆ। ਤੇ ਲੋਕੇਸ਼ਨ ਆ ਹੈਗੀ ਜੀ, ਹੁਣ ਵੇਖ ਲਓ, ਮੈਨੂੰ ਤੇ ਪਤਾ ਨਹੀਂ ਰੋਡ ਦਾ, ਪੰਜ ਕਰਾਈਆਂ ਵਾਲਾ ਰੋਡ ਜੇ, ਠੀਕ ਆ। ਪਿੰਡ ਤਾਰਾ ਮਗਰ ਰਹਿ ਗਿਆ ਵਾ, ਤਾਰੇ ਵਾਲਾ ਰੋਡ ਤੇ ਇਹ ਗਾਂਹ ਆਈਦਾ ਆ। Salon ਤੇ ਨਾ ਆਹ ਵਾਲਾ ਕੰਮ ਕਰਵਾਤਾ ਆ, ਸ਼ੀਸ਼ੇ ਲਵਾਤੇ ਕੱਟ ਕਰਕੇ ਛੋਟੇ, ਕਿਉਂਕਿ ਇੱਥੇ ਸਰਮ ਵਗੈਰਾ ਰੱਖ ਲਿਆ ਕਿਉਂਕਿ ਹਰਗੁਣ ਫਿਰ ਕੀ ਕਰਦੀ ਆ, ਸਰਮ ਡੋਲੀ ਜਾਂਦੀ ਭੁੰਜੋ ਖੋਲ ਕੇ। ਲੈ ਉਹ ਉੱਡ ਗਿਆ ਹੀ, ਲੈ ਉਹ ਜਾਂਦਾ ਰਿਹਾ ਅਗਲਾ, ਉੱਡ ਗਿਆ ਹੀ। ਫੜ ਲੈ ਕਬੂਤਰ ਹੁਣ ਤੂੰ। ਭਲਾ ਕੀ ਮੰਗਣ ਡਈ ਆ? ਕਹਿੰਦੀ ਆ ਵੀ ਮੈਨੂੰ ਬਿਊਟੀ ਬਲੈਂਡਰ ਲੈ ਕੇ ਦੇ ਦਿਓ ਵੀ ਮੈਂ ਮੇਕਅਪ ਕਰਨਾ ਆ। ਹੈਂ, ਮੇਕਅਪ ਕਰਨਾ ਆ? ਨਹੀਂ ਕਰਨਾ ਮੇਕਅਪ। ਤੂੰ ਘੁੱਟ ਕੇ ਫੜ ਲੈ, ਤੇਰੀ ਬਾਜੀ ਪੈ ਜਾਣੀ ਆ। ਕਹਿੰਦੀ ਪਾਪਾ ਮੈਨੂੰ ਭੁੱਖ ਲੱਗੀ ਆ ਤੇ ਪਾਪਾ ਕੌਲੀ ਚ ਪਾ ਕੇ ਦੇ ਦੋ। ਬੜਾ ਸੋਹਣਾ ਬੋਲਣ ਡਈ। ਕੈਮਰੇ ਸਾਹਮਣੇ ਤੇ ਪਤਾ ਨਹੀਂ ਕੀ ਹੋ ਜਾਂਦਾ, ਉਦਾਂ ਅੱਗੋਂ ਪਿੱਛੋਂ ਬੜਾ ਬੜਾ ਸੋਹਣਾ ਬੋਲਦੀ ਕਿਸੇ ਵੇਲੇ। ਕਿੱਦਾਂ ਹਰਗੁਣ ਬੋਲਿਆ ਇਹ? ਪਾਪਾ ਭੁੱਖ ਲੱਗੀ ਆ, ਕੌਲੀ ਚ ਪਾ ਕੇ ਦੇ ਦੋ। ਕਿੱਦਾਂ ਬੋਲਿਆ ਇਹ? ਬੋਲ ਕੇ ਦੱਸੋ ਫੇਰ। ਬੋਲ ਦੋ, ਬੋਲ ਦੋ। ਜੰਮੀ ਆ ਛਾਦਾ, ਵੈਰੀ ਗੁੱਡ। ਪਾਪਾ ਨੂੰ ਵੀ ਦੇ ਦੋ। ਭੁੱਖ ਲੱਗੀ ਆ? ਭੁੱਖ ਲੱਗੀ ਆ? ਹੈਂ ਹਰਗੁਣ, ਭੁੱਖ ਲੱਗੀ ਆ? ਅੱਛਾ, ਕੀ ਕਰਾਂ? ਆ ਮਾੜਾ ਜਿਹਾ ਪਾਤਾ। ਚੱਲ ਲਿਆ ਪਾਵਾਂ, ਲਿਆ ਪਾ ਦਾਂ ਮਾੜਾ ਜਿਹਾ। ਕਿੰਨਾ ਕੁ ਪਾਉਣਾ? ਮਾੜਾ ਜਿਹਾ ਹੀ। ਚੱਲ ਪਾਤਾ ਮਾੜਾ ਜਿਹਾ। ਲੈ ਪਾ ਦਾਂ, ਇੱਕ ਮਿੰਟ ਮੈਂ ਪਾ ਕੇ ਦਿੰਦਾ ਨਾ। ਕਹਿੰਦੀ ਸਾਰਾ ਪਾ ਦੇ। ਇੱਧਰ ਮੂੰਹ ਕਰ। ਲੈ ਪਾ ਦਾਂ, ਹੱਥ ਪਰਾਂ ਕਰ ਫਿਰ। ਮੈਂ ਪਾ। ਅੱਛਾ ਬੜਾ ਖਾ ਲਓ, ਖਾ ਲਓ ਹੁਣ। ਆ ਗਏ ਮੰਮੀ ਵੀ, ਡੈਡੀ ਵੀ ਆ ਗਏ। ਉਹ ਤਾਂ ਚਾੜ ਤੇ ਹੱਥ ਨੂੰ ਠੰਡ ਹੀ ਲੱਗਣਾ, ਇਹ ਬੋਤਲ ਦਾ ਕਵਰ।
ਹਾਂ, ਹਰਗੁਣ ਬੈਠੀ ਅੱਗੇ, ਕਹਿੰਦੀ ਹੂਟਾ ਲੈਣਾ ਹੈ। ਇਹ ਕੌਣ ਆਇਆ ਸੀ? ਹਰਗੁਣ ਆਇਆ। ਆ ਕਿੱਦਾਂ? ਦਾਦਾ ਦੇ, ਦਾਦਾ ਦੇ।
ਦਾਦੀ ਆ ਗਈ, ਦਾਦਾ ਆ ਗਈ। ਦਾਦੀ ਨੂੰ ਪਾਰੀ ਕਰ ਲੈ ਬੱਚਾ ਭਾ।
ਹਰਗੁਣ ਨੂੰ ਘਰੇ ਛੱਡਣ ਵਾਸਤੇ ਆਏ, ਡੈਡੀ ਹੋਣੀ ਘਰੇ ਆ ਨਹੀਂ। ਉਹ ਅੱਜ ਜਿਵੇਂ ਕਿ ਤੁਹਾਨੂੰ ਸਾਰੇ ਜਣਿਆਂ ਨੇ ਦੱਸਿਆ ਵੀ ਉਹ ਅੱਜ ਹਲਦੀ ਪੁੱਟਣ ਡੇ, ਮੇਰੇ ਮੂੰਹ 'ਚ ਅਰਬੀ ਨਿਕਲਣ ਪੈਂਦਾ ਹੈ ਘੜੀ ਮੁੜੀ। ਹਲਦੀ ਪੁੱਟਣ ਡੇ ਸੀਗੇ ਤੇ ਪੁੱਟ ਪੱਟ ਕੇ ਤੇ ਆਏ। ਫਿਰ ਮੈਂ ਇੱਥੇ ਉਹਨਾਂ ਚਿਰ ਵੇਟ ਕਰਦਾ ਰਿਹਾ ਤੇ ਹੁਣ ਚੱਲਿਆ ਵਾਂ ਸਲੂਨ ਫੇਰ ਸੰਦੀਪ ਨੂੰ ਲੈਣ ਵਾਸਤੇ। ਟਾਈਮ ਵੀ ਹੋ ਗਿਆ ਕਾਫੀ। ਸਗੋਂ ਅੱਜ ਹਰਗੁਣ ਦੇ ਮੇਰਾ ਇਰਾਦਾ ਵੀ ਦੋ ਸੂਟ ਲੈ ਲਈਏ, ਕਿਉਂਕਿ ਵਿਆਹ ਆ ਗਿਆ ਵਾ ਤੇ ਵਿਆਹ ਵੀ ਚਲੋ ਵਧੀਆ ਹੈ ਯਾਰ। ਤੇ ਮੇਰਾ ਇਰਾਦਾ ਚੱਲ ਦੋ ਸੂਟ ਲੈ। ਹਰਗੁਣ ਸਾਡੀ ਬਹੁਤ ਜਲਦੀ ਲੰਮੀ ਹੋ ਗਈ ਆ ਤੇ ਜਿੰਨੇ ਵੀ ਕੱਪੜੇ ਲਏ ਆ ਨਾ, ਉਹ ਉਹਦੇ ਛੋਟੇ ਹੋ ਗਏ ਆ ਕੱਪੜੇ ਜਿੰਨੇ ਵੀ ਲਏ ਆ, ਤੇ ਇਸ ਕਰਕੇ ਹੁਣ ਕੱਪੜੇ ਉਹਦੇ ਵਾਸਤੇ ਨਵੇਂ ਲੈਣੇ ਹੀ ਪੈਣੇ ਆ। ਗਾਣੇ ਬੜੀ ਤੇਜ਼ ਛੱਡੇ ਆ ਤੇ ਇਹਨਾਂ ਨੇ। ਲੈ ਵੀ ਇੱਧਰ ਸਾਹਮਣੇ ਲਾਤਾ ਜੇ ਟਾਈਮ ਪੀਸ, ਠੀਕ ਆ। ਆਹ ਸਲੈਪਾਂ ਇੱਧਰ ਲਗਵਾਤੀਆਂ ਨੇ ਚਾਰੇ ਬੰਨੇ, ਦੋ ਸਾਈਡ ਇੱਧਰ, ਮਤਲਬ ਚੌਂ ਸ਼ੀਸ਼ਿਆਂ ਤੇ ਲੱਗ ਗਈਆਂ, ਉਹ ਤਿੰਨਾਂ ਸ਼ੀਸ਼ਿਆਂ ਤੇ। ਡੈਡੀ ਹੁਣਾਂ ਜੋਗਾ ਕੱਟਤਾ ਅਮਰੂਦ। ਘਰੇ ਪਹੁੰਚ ਗਏ ਆ। ਇੱਥੇ ਕਾਲਾ ਨਮਕ ਕਿੱਥੇ ਆਏ, ਇਹ ਪਾ ਲੈਂਦੇ ਆ। ਸਾਲਟ ਕਹਿੰਦੇ ਇਹਨੂੰ।
ਆਹ ਖਾ ਲਓ, ਖਾ ਲਓ।
ਖਾਓ, ਉੱਠ ਜਾਓ। ਕਾ ਕੋ ਦੋ। ਹਾਂਜੀ, ਹਾਂ, ਅੱਛਾ, ਆ ਨਾ ਨਾ, ਲੈ ਲੈ ਲੈ। ਇਹ ਪਤਾ ਨਹੀਂ ਕੀ ਹੈ ਵੀ। ਇਹ ਕੀ ਚਾਦਰਾਂ ਜਿਹੀਆਂ?
ਇਹਨਾਂ ਦੇ ਵਿੱਚ ਕੱਪੜੇ ਪੈਕ ਕਰਕੇ ਰੱਖਿਆ ਕਰਨਾ।
ਆਹੋ, ਇਹਨਾਂ 'ਚ ਮੈਨੂੰ ਪਤਾ ਕਿੰਨੇ ਕੁ ਰੱਖਣੇ।
ਜ਼ਿਆਦਾ ਵਾ ਨਾ।
ਹੈਂ? ਤੇ ਵੀਡੀਓ ਬਣਾਉਣ ਤੇ ਡਿਆ।
ਸਮਝ ਲੱਗੀ ਉਦਾਂ ਕਿ ਨਹੀਂ ਵੈਸੇ?
ਮੈਨੂੰ ਲੱਗ ਗਿਆ ਪਤਾ, ਇਹਦੇ ਤੈਵਾਂ ਲਾ ਕੇ ਰੱਖੀ ਜਾਣੇ ਬਸ, ਵੱਖਰੇ ਵੱਖਰੇ ਡੱਬੇ ਜਿਹੇ ਆ, ਵੱਖਰੇ ਵੱਖਰੇ ਜਿਹੇ ਰੱਖ ਲੈਣੇ। ਇਦਾਂ ਹੀ ਨਾ ਬਣਾਉਣ ਤੇ ਡਿਆ ਆ। ਮੈਂ ਨਹੀਂ ਬਣਾਉਣੀ, ਮੈਂ ਨਹੀਂ ਬਣਾਉਣੀ ਤੇਰੀ ਵੀਡੀਓ। ਨਹੀਂ ਬਣਾਉਣੀ ਮੈਂ, ਨਹੀਂ।
ਜਿਵੇਂ ਉਹਦੇ ਚ ਖਲਾਰਾ ਪਿਆ।
ਪਤਾ ਲੱਗ ਗਿਆ, ਇਹ ਪਤਾ ਕਿੱਦਾਂ, ਜਿੱਦਾਂ ਕੰਬਲ ਨਹੀਂ ਪਾ ਦਿੰਦੇ ਮਿਲਣੀ ਵਾਲੇ, ਉਹ ਚੀਜ਼ਾਂ ਆ ਕਿ।
ਆਏ ਨੇ ਨਾ ਤਿੰਨ ਕੁ ਸੂਟ ਤੇ ਆਉਣਗੇ ਤਿੰਨ ਚਾਰ।
ਆਹ ਤਿੰਨ ਤਿੰਨ ਤੇ ਆਉਣਗੇ, ਜ਼ਿਆਦਾ ਤਾਂ ਨਹੀਂ, ਤਿੰਨ ਕੀ ਆਉਣੇ ਮਸਾਂ।
ਵੇਖ ਲਓ ਕੀ ਕਰਨਾ।
ਲੈ ਵੇ ਤੈਵਾਂ ਕਰਕੇ ਰੱਖਣ ਡਿਆ ਵੀ ਇਹਦੇ ਵਿੱਚ ਕੱਪੜੇ ਸੰਦੀਪ ਲਿਆਂਦਾ ਤੇ ਹੈਗਾ। ਇਹ ਖਿੱਲਰ ਜਾਣਾ ਛੇਤੀ ਉਹ, ਮਤਲਬ ਉਦਾਂ ਤੁਹਾਨੂੰ ਪਤਾ ਹੈ ਐਡਾ ਉਹ ਵਧੀਆ ਨਹੀਂ ਹੁੰਦਾ ਕੱਪੜਾ ਜਿਹਾ ਜਿਹੜਾ। ਇਹ ਕਈਆਂ ਜਣੇ ਪੁੱਛਣਾ ਵੀ ਕਿੱਥੋਂ ਮੰਗਵਾਏ, ਮੀਸ਼ੋ ਐਪ ਤੋਂ ਮੰਗਵਾਏ। ਇਹਦਾ ਨਾਮ ਨਹੀਂ ਮੈਨੂੰ ਪਤਾ ਕੀ ਆ ਵੀ, ਇਹ ਤੇ ਸੰਦੀਪ ਨੂੰ ਪਤਾ ਹੋਊਗਾ ਵੀ ਕੀ ਨਾਮ ਆ। ਤੇ ਇਵੇਂ ਕਰਕੇ ਆਹ ਕੱਪੜੇ ਬੜੇ ਸੋਹਣੇ ਤੈਅ ਲੱਗ ਜਾਂਦੇ ਇਵੇਂ। ਆਹ ਡੇਲੀ ਵੇਅਰ ਜਿਹੜੇ ਸਾਈਡ ਤੇ ਰੱਖ ਲਏ, ਜਿਹੜੇ ਕਦੀ ਕਦੀ ਪਾਉਣੇ ਉਹ ਇਦਾਂ ਰੱਖ ਲਏ ਆ। ਤੇ ਇਹਨਾਂ ਦਾ ਪ੍ਰਾਈਸ ਵੀ ਬੜਾ ਸਸਤਾ ਆ, ਮਤਲਬ 6 ਪੀਸ ਜਿਹੜੇ ਹੈਗੇ ਆ 180 ਰੁਪਏ ਦੇ, ਤੇ ਜੇ 12 ਮੰਗਵਾਉਂਦੇ ਹੋ ਤੇ ਉਹ ਹੈਗੇ ਆ 280 ਰੁਪਏ ਦੇ, ਇਦਾਂ ਕਰਕੇ ਆ 12 ਸਗੋਂ ਸਸਤੇ ਨੇ। ਰਾਜੂ ਹੁਣੀ ਆਏ ਆ ਤੇ ਉਹਦੇ ਗਾੜੀ ਨੱਚੀ ਜਾਂਦੀ ਓਏ।
ਮੂੰਹ ਵੱਜ ਜਾਣਾ ਪਰੇ।
ਲੈ ਵੀ ਹੁਣ ਰੋਟੀ ਆ ਗਈ ਆਪਣੀ, ਛੱਡ ਦੋ।
ਬਿੰਦੀ ਲਵਾਉਂਦੀ ਕਿਤੇ
ਯਾਰ ਇਹਨੇ ਬੜਾ ਸਤਾ ਦਿੱਤਾ, ਹੁਣ ਢੋਲ ਡਿਆ ਵੀ ਉਹ ਪਿਓ ਵਾਲਾ ਵਜਾਉਣਾ ਹੋਵੇ।
ਐ ਵੀ।
ਇੱਕ ਗੱਲ ਵਾ ਵੇਲਾ।
ਨਹੀਂ, ਉਹ ਲਵਲੀ ਤੇ ਐ ਬਿੰਦੀ ਲਵਾਉਂਦੀ, ਬਹੁਤ ਟਿੰਡ ਵੱਜੀ ਚੰਗਾਠ ਨੂੰ। ਮੈਂ ਕਿਹਾ ਉਹ ਛਿਪਕਲੀ, ਮੈਂ ਲਵਲੀ ਕਹਿੰਦੀ ਸ਼ੀਸ਼ਾ ਵੇ ਬਿੰਦੀ ਬੜੀ ਸੋਹਣੀ ਲੱਗੀ, ਅਸੀਂ ਰੋਣ ਹੀ ਨਹੀਂ ਦਿੱਤਾ, ਬੜੀ ਜ਼ੋਰ ਚੰਗਾਠ ਨਾਲ ਵੱਜੀ।
ਲੈ ਮੰਮੀ ਚਲ ਗਈ ਆ। ਖਲੋ ਜਾ ਤਾਂ ਉੱਠ ਜਾ ਮੇਰੀ ਧੀ, ਲੱਕ ਜਿਹਾ ਬੈਲਟ ਲਾਈ ਇਹਨੇ। ਤਾਂ ਉੱਠ, ਤੂੰ ਡਿੱਗ ਪੈਣਾ ਹੀ, ਉਹਨੇ ਮੂੰਹ ਤੇਰਾ ਉਹਨਾਂ ਵੱਜਣਾ ਵਾ ਗੇਟ ਨਾਲ।
ਬੜਾ ਟਾਈਮ ਲੈਂਦੀ ਉਹ ਪਿਆ।
ਇਹ ਕਰਨੀ ਆ।
ਜੂਆਂ ਕੱਢਣ ਨਹੀਂ, ਜੂਆਂ ਕੱਢਣ ਡਈ ਯਾਰ ਕੋਲ ਹੈਂ।
ਇਹ ਕਰਦਾ ਉਹ ਜਿੱਦਾਂ ਸਾਡੇ ਨੇ ਉਹ ਉੱਥੇ ਨਹੀਂ ਜਿੱਦਾਂ ਕਰੀਮ ਜੀ ਲਾਉਂਦੇ, ਉਹ ਕਰਨ ਡਈ ਉਹ ਕੰਮ।
ਦਾਦੀ ਦੀਆਂ ਜੂਆਂ ਕੱਢਣ ਡਈ, ਕਰੀਮ ਲਾਉਣ ਡਈ।
ਹਾਂ, ਮੈਂ ਨਹੀਂ ਬਣਾਉਣੀ। ਚੱਲ ਮੈਂ ਲਾਈਟ ਜਗਾਈ ਆ, ਵੀਡੀਓ ਨਹੀਂ ਪਰ ਮੈਂ ਬਣਾਉਣੀ, ਮੈਂ ਲਾਈਟ ਜਗਾਈ ਕੱਲੀ ਲਾਈਟ। ਹਾਂ ਲਾਈਟ ਹੀ ਆ। ਹਾਂ, ਮੈਂ ਨਹੀਂ ਬਣਾਉਣੀ ਵੀ, ਮੇਰਾ ਨਹੀਂ ਜੀ ਕਰਦਾ, ਮੈਂ ਨਹੀਂ ਬਣਾਉਣੀ।
ਜੂਆਂ ਕੱਢਣ ਡਈ,
ਹਾਏ,
ਦਾਦੀ ਦੀਆਂ ਜੂਆਂ ਕੱਢਣ ਡਈ।
ਮਜ਼ਾ ਆਉਂਦਾ।
ਕੀ ਹੋਇਆ ਵਾ? ਪੁੱਛ ਭਲਾ ਦਾਦੀ ਨੂੰ, ਦਾਦੀ ਨੂੰ ਪੁੱਛ, ਦਾਦੀ ਨੂੰ ਪੁੱਛ।
ਏਦਾਂ ਕਰਕੇ ਜੂੰ ਕੱਢੀ ਦੀ ਹੁੰਦੀ, ਏਦਾਂ ਕਰਕੇ ਨਾ ਇਹਦੇ ਵਿੱਚੋਂ ਇਹਨੂੰ ਐ ਕਰੀਦਾ।
ਹੋਰ
ਉਹ ਲੈ ਉਹਨੂੰ ਹੋਰ ਦੱਸ ਲੈ, ਦਾਦੀ ਨੂੰ ਪੁੱਛ ਮਜ਼ਾ ਆਉਂਦਾ?
ਅੱਗੇ ਕਹਿੰਦੀ ਹੁਣੀ ਵੀ ਮੈਨੂੰ ਨੀ, ਮੈਂ ਨਹੀਂ ਸੁਣਨਾ।
ਇਹਦਾ ਕੱਲ ਦੀਪੂ ਕਹਿੰਦੀ ਇਹ ਨਾ, ਮੈਂ ਕਿਹਾ ਆਂਦੀ ਚੱਲੀਏ Salon 'ਚ ਚੱਲੀਏ।
ਹੂੰ
ਮੈਂ ਤੇਰੇ ਪਿਓ ਨੇ ਗੱਡੀ ਖੜੀ ਆ ਤੇ ਦਾਦੂ ਨੇ ਸਕੂਟਰੀ ਖੜੀ, ਘਰ ਹੈ ਨਹੀਂ ਕੁਛ ਵੀ। ਕਹਿੰਦੀ ਬੈਟਰੀ ਤੇ ਚੱਲੀਏ।
ਹੂੰ।
ਆਹੋ, ਬੋਲੀ ਜਾਂਦੀ
ਕਾਹਦੇ ਤੇ ਜਾਣਾ? ਬੈਟਰੀ ਤੇ?
ਬੈਟਰੀ ਤੇ।
ਅੱਛਾ, ਬਾਏ।
ਕਿੱਥੇ ਚੱਲਿਆ ਕਾਕਾ?
ਕੰਮ ਚੱਲਾ।
ਕੰਮ ਲਈ।
ਕਿੱਥੇ ਜਾਣਾ ਬੈਟਰੀ ਤੇ? ਪਾਪਾ ਕੋਲ, ਪਾਪਾ ਕੋਲ ਜਾਣਾ ਆਂਦੀ ਬੈਟਰੀ ਤੇ।
ਪਾਪਾ ਕੋਲ ਜਾਣਾ, ਪਾਪਾ ਕੋਲ।
ਅੱਛਾ।
ਦੁੱਧ ਪੀਣਾ ਮੇਰੇ ਪੁੱਤ ਨੇ? ਹੈਂ? ਪੀਣਾ ਦੁੱਧ ਬਾਬੂ ਨੇ? ਹੈਂ? ਪੀਣਾ? ਅੱਛਾ, ਠੀਕ ਹੈ। ਹੈਂ? ਮੈਨੂੰ ਦੁੱਧ। ਤੁਸੀਂ ਸੋਹਣੇ ਜੋ ਵੇ। ਦੁੱਧ ਪੀਣਾ ਪੁੱਤ ਨੇ? ਅੱਛਾ, ਤੇ ਲਿਆ ਦੇ, ਲਿਆ ਦੇ।
ਕਿੱਥੇ ਚੱਲੇ ਅਸੀਂ? ਹਾਂ। ਬੈਟਰੀ ਤੇ ਚੱਲਿਆ। ਓ ਏਦਾਂ ਹੀ ਟੀਕਾ ਲਵਾਇਆ ਹੁੰਦੇ ਸੀ, ਨਾੜ ਲੱਭਣ ਡਈ।
ਨਾੜ ਲੱਭ, ਨਾੜ ਨਾੜ ਕਿੱਥੇ?
ਏਦਾਂ ਏਦਾਂ ਕਰਕੇ
ਅੱਛਾ, ਇਹ ਖੂਨ ਟੈਸਟ ਕਰਾਉਣ
ਕਹਿੰਦੀ ਆ ਮੇਰੇ ਆ।
ਝੜ ਗਿਆ, ਉਹ ਵੀ ਝੜ ਗਿਆ ਇੱਕ ਹੋਰ।
ਲੱਗੇ।
ਆ ਵੇਖ ਲਓ ਯਾਰ, ਪੈਰਾਸੀਟਾਮੋਲ ਕੀ।
ਕੌਣ ਰੋਣ ਡਿਆ? ਕਹਿ ਮੰਮਾ ਆ ਜਾ, ਕਹਿ ਪਾਪਾ ਆ ਜਾਓ, ਕਹਿ ਪਾਪਾ ਆ ਜਾਓ, ਗੱਲ ਕਰ।
ਲੈ, ਗੱਲ ਕਰ ਤੇ ਪਾਪਾ ਆ ਜਾ।
ਕਹਿ ਪਾਪਾ ਆ ਜਾਓ, ਕਹਿ ਆ ਜਾਓ। ਪਾਪਾ ਕਹਿੰਦਾ ਆਉਂਦੇ ਆ, ਪਾਪਾ ਕਹਿੰਦਾ ਆਉਂਦੇ ਆ। ਸਾਰਾ ਪਰਿਵਾਰ ਹੁਣ ਡਾਕਟਰ ਬਣਿਆ, ਇਹਦੇ ਬਾਅਦ ਕੋਈ ਨਰਸ ਬਣਿਆ, ਕੋਈ ਕੰਪਾਊਂਡਰ ਬਣਿਆ।
ਚਲੋ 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 ਜੀ, ਚਲੋ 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 ਚਲੋ।
ਆ
ਇੱਦਾਂ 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 ਥੋੜੀ ਆਪੇ
ਬਸ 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 ਬਸ।
ਆ ਥੋੜੀ ਥੋੜੀ
ਖਾਂਦਾ। ਵੇਖੀ ਵੇਖੀ ਵੇਖੀ,
ਆਪੇ ਖਾ ਲੈ।
ਆਪੇ ਆਪੇ ਆਪੇ।
ਪਾਪਾ ਕੋ ਜਾਣਾ।
ਆਪੇ ਆਪੇ ਆਪੇ, ਹੌਲੀ ਹਲਕੀ ਆ ਮਿੱਠੀ।
ਆਇਓ, ਮੈਂ ਵੀਡੀਓ ਬਣਾਉਣ ਡਿਆ।
ਵੇਖੀ, ਆਪੇ ਖਾਂਦਾ। ਆਏ ਉਹ ਦਾਦੇ ਕੋ ਵੀਡੀਓ ਪਾ।
ਕਾਕਾ ਕਿੱਦਾਂ ਦਾ ਮੁਖੜਾ,
ਆਏ ਓਏ, ਸਮਾਈਲ ਕਰਦੇ, ਸਮਾਈਲ ਕਰਦੇ
ਵੀਡੀਓ ਬਣ ਦਾਦਾ ਨੂੰ ਕਹ ਵੀਡੀਓ ਬਣ।
ਬੜੀ ਚਾਲ ਲੱਗਦੀ।
ਕਰਦੇ। ਹਾ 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 ਹਾ।
ਉਹ
ਨਾ ਨਾ ਨਾ, ਬਸ ਇਹੋ ਰਹਿ ਗਿਆ, ਇਹ ਇੱਕ ਚਮਚ, ਇੱਕ ਚਮਚ, ਇੱਕ ਚਮਚ ਰਹਿ ਗਿਆ।
ਅੱਛਾ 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 ਅੱਛਾ, ਬਸ। ਹਰਗੁਣ, ਵੱਡਾ ਕਰ ਲਾ, ਇੱਕੋ ਵਾਰੀ ਵੱਡਾ ਕਰ।
ਵੱਡਾ ਕਰ ਲਓ, ਮਾੜੀ ਜਿਹੀ ਰਹਿ ਗਈ।
ਵੱਡਾ ਕਰ।
ਦਾਦੀ ਨੇ ਫੜਿਆ ਸਾਰੇ ਪਰਿਵਾਰ।
ਅੱਗ ਨਹੀਂ, ਅੱਗ ਕੱਢ।
ਓਏ ਸੀਟੀ ਕਾਈ ਹਰਗੁਣ ਨੇ ਕਿੱਥੇ ਲਾਈ ਆ ਸੀਟੀ? ਪਤਾ ਨਹੀਂ ਕਿੱਥੇ ਹੋਈ ਯਾਰ, ਪਤਾ ਨਹੀਂ ਕਿੱਥੇ ਕਿੱਥੇ ਗਈ ਓਏ। ਮੈਨੂੰ ਤੇ ਲੱਭਣ ਨਹੀਂ ਡਈ ਓਏ, ਮੈਨੂੰ ਤੇ ਲੱਭਦੀ ਨਹੀਂ ਓਏ। ਇੱਥੇ ਵੀ ਹੈ ਨਹੀਂ ਆ, ਪਤਾ ਨਹੀਂ ਕਿੱਥੇ ਗਈ ਉਹ, ਕਿੱਥੇ ਗਈ? ਇੱਥੇ ਥੱਲੇ ਆ ਭਲਾ, ਵੇਖਾਂ ਭਲਾ ਕਿੱਥੇ ਆ ਓਏ, ਕਿੱਥੇ ਲੱਭਣ ਨਹੀਂ, ਕਿੱਥੇ ਆ ਓਏ? ਪਤਾ ਨਹੀਂ ਕਿੱਥੇ ਆ, ਪਤਾ ਨਹੀਂ ਸੀਟੀ ਕਿੱਥੇ ਗਈ, ਕਿੱਥੇ। ਉਹ ਤੇਰਾ ਭਲਾ ਜੇ, ਆ ਲੱਭ ਗਈ, ਆ ਲੱਭ ਗਈ ਓਏ, ਆ ਖਲਾਈ, ਆ ਲੱਭ ਗਈ ਓਏ, ਆ ਲੱਭ ਗਈ, ਆ ਲੱਭ ਗਈ ਓ। ਕਿੱਥੇ ਖਲਾਈ ਓਏ? ਪਤਾ ਨਹੀਂ ਕਿੱਥੇ ਲਗਾਈ ਸੀ।